ਗੁਰਦਾਸਪੁਰ ਜ਼ਿਲ੍ਹੇ ਦੇ ਵਧੀਕ ਡਿਪਟੀ ਕਮਿਸ਼ਨਰ ਡਾਕਟਰ ਹਰਜਿੰਦਰ ਸਿੰਘ ਬੇਦੀ ਵੱਲੋਂ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਗੁਰਦਾਸਪੁਰ ਦੇ ਦਫ਼ਤਰ ਦਾ ਦੌਰਾ ਕੀਤਾ ਗਿਆ। ਅਚਨਚੇਤ ਵਧੀਕ ਡਿਪਟੀ ਕਮਿਸ਼ਨਰ ਵੱਲੋਂ ਚੈਕਿੰਗ ਕੀਤੀ ਗਈ ਹੈ ਤੇ ਚੈਕਿੰਗ ਦੌਰਾਨ BDPO Gurdaspur ਸਮੇਤ ਸਮੁੱਚਾ ਸਟਾਫ ਗੈਰ ਹਾਜ਼ਰ ਰਿਹਾ। ਸਿਰਫ ਇੱਕ ਮਨਰੇਗਾ ਮਹਿਲਾ ਵਰਕਰ ਹੀ ਦਫ਼ਤਰ ਵਿੱਚ ਹਾਜ਼ਰ ਸੀ। ਵਧੀਕ ਡਿਪਟੀ ਕਮਿਸ਼ਨਰ ਵੱਲੋਂ BDPO ਸਮੇਤ ਗੈਰ ਹਾਜ਼ਰ ਸਟਾਫ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਗਏ ਹਨ ਅਤੇ ਜੇਕਰ ਉਹਨਾਂ ਦੇ ਜਵਾਬ ਤਸੱਲੀ ਬਖਸ਼ ਨਹੀਂ ਹੁੰਦੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦਿਆਂ ADC doctor Harjinder Singh ਹੋਰਾਂ ਨੇ ਅੱਗੇ ਜੋ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਇਹੀ ਕਹਾਂਗਾ ਕਿ ਅਸੀਂ ਬੜੇ ਖੁਸ਼ ਨਸੀਬ ਆ ਸਾਰੇ, ਜਿਹੜੇ ਵਧੀਆ ਤਨਖਾਹਾਂ ਲੈ ਰਹੇ ਆ, ਵਧੀਆ ਕੁਰਸੀਆਂ ਤੇ ਬੈਠੇ ਆ, ਇੱਜ਼ਤ ਮਾਣ ਸਭ ਕੁਝ ਮਿਲ ਰਿਹਾ। ਜੇ ਅਸੀਂ ਆਪਣੇ ਪਿੰਡਾਂ 'ਚ, ਆਪਣੇ ਸ਼ਹਿਰਾਂ 'ਚ ਉਹ ਵੱਲ ਝਾਤੀ ਮਾਰੀਏ ਜਿੰਨਾ ਕੋਲ ਰੋਜੀ ਰੋਟੀ ਲਈ ਵੀ ਕੁਝ ਨਹੀਂ ਹੈ। ਤੇ ਇਸ ਸੰਬੰਧੀ ਹੀ ਮੇਰੇ ਸਾਨੂੰ ਸੀਐਮ ਸਾਹਿਬ ਵੱਲੋਂ, ਸਾਰਿਆਂ ਵੱਲੋਂ ਹਦਾਇਤ ਹੈ ਕਿ ਟਾਈਮ ਟੂ ਟਾਈਮ ਦਫ਼ਤਰ ਆਉਣਾ ਤੇ ਟਾਈਮ ਟੂ ਟਾਈਮ ਜਾਣਾ, ਤਾਂ ਕਿ ਲੋਕਾਂ ਦੀ ਖੱਜਲ ਖਰਾਬੀ ਨਾ ਹੋਵੇ। ਇਸ ਸੰਬੰਧੀ ਹੀ ਮੈਂ ਤਹਿਸੀਲਦਾਰ ਆਫਿਸ ਗਿਆ ਸੀਗਾ ਟਾਈਮ ਤੇ ਤਕਰੀਬਨ 9:30 ਵਜੇ, ਤੇ ਅੱਜ ਮੈਂ BDPO ਦਫ਼ਤਰ ਵੀ ਗਿਆ ਗੁਰਦਾਸਪੁਰ, ਤੇ ਇਸ ਤਰ੍ਹਾਂ ਹੀ ਮੈਂ ਹਰ ਦਫ਼ਤਰ ਜਾਵਾਂਗਾ। ਮੇਰਾ ਇੱਕੋ ਹੀ ਸਾਰਿਆਂ ਨੂੰ ਸਖਤ ਨਿਰਦੇਸ਼ ਹੈ, ਮੈਸੇਜ ਹੈ, ਬੇਨਤੀ ਹੈ, ਰਿਕੁਐਸਟ ਹੈ ਕਿ ਅਸੀਂ ਪੂਰੇ ਜੋ ਸਾਡੇ ਆਫਿਸ ਟਾਈਮ ਹੈ, ਅਸੀਂ ਟਾਈਮ ਤੇ ਆਣਾ ਹੈ, ਲੋਕਾਂ ਦੀ ਵੱਧ ਤੋਂ ਵੱਧ ਸਹੂਲਤ ਦੇਣੀ ਹੈ ਤੇ ਟਾਈਮ ਤੇ ਜਾਣਾ ਹੈ। ਜਿਹੜੇ ਗੈਰ ਹਾਜ਼ਰ ਪਾਏ ਗਏ ਉਹਨਾਂ ਨੂੰ ਅਸੀਂ ਸ਼ੋਕੋਜ਼ ਨੋਟਿਸ ਕੱਢੇ ਹੈ, ਉਹਨਾਂ ਨੂੰ ਟਾਈਮ ਦਿੱਤਾ ਕਿ ਆਪਣਾ ਜਵਾਬ ਦਿੱਤਾ ਜਾਵੇ ਕਿਉਂ ਪਾਏ ਗਏ ਹੈ। ਜੇ ਉਹਨਾਂ ਦੇ ਸਾਨੂੰ ਵਾਚਣਯੋਗ ਜੇ ਕੋਈ ਰੀਜ਼ਨ, ਕੋਈ ਜੈਨੂਇਨ ਰੀਜ਼ਨ ਹੈ, ਕੋਈ ਬਿਮਾਰ ਹੋ ਗਿਆ ਜਾਂ ਕੋਈ ਕਿਤੇ ਟ੍ਰੈਫਿਕ ਫਸ ਗਿਆ ਜਾਂ ਕਿਤੇ ਦੀ ਹੋ ਗਈ ਹੈ, ਉਹ ਅਸੀਂ ਉਹਨੂੰ ਵਾਚਾਂਗੇ। ਜੇ ਕੋਈ ਇਹੋ ਜਿਹਾ ਸਾਨੂੰ ਕਾਰਨ ਆਉਂਦਾ ਜਿਹੜਾ ਬਿਲਕੁਲ ਵੀ ਵਾਚਿਆ ਨਹੀਂ ਜਾ ਸਕਦਾ, ਉਹ ਤੇ ਸਖਤ ਤੋਂ ਸਖਤ ਕਾਰਵਾਈ।